ਪੰਚਾਇਤੀ ਰਾਜ ਵਿਵਸਥਾ। ਅੱਜ ਦੇ ਦਿਨ 24 ਅਪ੍ਰੈਲ, ਯਾਨੀ ਕਿ 24 ਅਪ੍ਰੈਲ 1992 ਨੂੰ ਭਾਰਤੀ ਸੰਵਿਧਾਨ ਦੇ ਵਿੱਚ ਜਿਹੜਾ ਕਿ 92ਵਾਂ ਸੰਵਿਧਾਨ ਸੰਸ਼ੋਧਨ ਅਧਿਨਿਯਮ ਲਾਗੂ ਹੋਇਆ ਸੀਗਾ ਤੇ ਇਸੇ 24 ਅਪ੍ਰੈਲ ਨੂੰ ਪੰਚਾਇਤੀ ਰਾਜ ਦਿਵਸ ਦੇ ਰੂਪ ਵਿੱਚ ਮਨਾਇਆ ਜਾਂਦਾ। ਤੇ 1992 ਦੇ ਵਿੱਚ ਇੱਕ ਪੰਚਾਇਤਾਂ ਦੇ ਨਾਮ ਤੋਂ ਜਿਹੜਾ ਨਵਾਂ ਭਾਗ ਜੋੜਿਆ ਗਿਆ, ਜਿਹਦੇ ਵਿੱਚ ਆਰਟੀਕਲ 243 ਤੋਂ ਲੈ ਕੇ 243 ਓ ਤੱਕ। ਤੇ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਨੀਤੀ ਨਿਰਦੇਸ਼ਕ ਤੱਤ 40 ਦੇ ਵਿੱਚ ਰਾਜ ਦਾ ਇਹ ਕਰਤੱਵ ਬਣਦਾ ਹੈ ਕਿ ਉਹ ਜਿਹੜੀਆਂ ਸਥਾਨਕ ਸਰਕਾਰਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ਕਤੀਆਂ ਤੇ ਸਹਾਇਤਾ ਪ੍ਰਦਾਨ ਕਰਨ ਕਿ ਉਹ ਇੱਕ ਸਥਾਨੀ ਸਵੈ ਸ਼ਾਸਨ ਨੂੰ ਸਹੀ ਢੰਗ ਨਾਲ ਜਿਹੜਾ ਚਲਾ ਸਕਣ। ਤੇ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਤਾਂ 11ਵੀਂ ਅਨੁਸੂਚੀ ਜਿਹੜੀ ਪੰਚਾਇਤੀ ਰਾਜ ਵਿਵਸਥਾ ਨਾਲ ਸੰਬੰਧਿਤ ਹੈ, ਜਿਹਦੇ ਵਿੱਚ ਆਰਟੀਕਲ 243 ਜੀ ਆਪਾਂ ਪੜ੍ਹਦੇ ਹਾਂ। ਤੇ ਗੱਲ ਕਰੀਏ ਬਲਵੰਤ ਰਾਏ ਮਹਿਤਾ ਸਮਿਤੀ, ਜਿਸ ਦਾ ਗਠਨ 1957 ਦੇ ਵਿੱਚ ਕੀਤਾ ਸੀਗਾ, ਜਿਨੇ ਲੋਕਤੰਤਰੀ ਵਿਕੇਂਦਰੀਕਰਨ ਅਤੇ ਗ੍ਰਾਮੀਣ ਸਵੈ ਸ਼ਾਸਨ ਨੂੰ ਫਿਰ ਤੋਂ ਪੁਨਰਜੀਵਿਤ ਕਰਨ ਲਈ ਜਿਹੜੇ ਤਿੰਨ ਪੱਧਰ ਦੱਸੇ ਸੀਗੇ, ਜਿਹੜੇ ਅੱਜ 3 ਟਾਇਰ ਹੈ। ਤੇ 24 ਅਪ੍ਰੈਲ ਨੂੰ ਕੀ ਮਨਾਇਆ ਜਾਂਦਾ? ਪੰਚਾਇਤੀ ਰਾਜ ਦਿਵਸ ਮਨਾਇਆ ਜਾਂਦਾ ਹੈ 24 ਅਪ੍ਰੈਲ ਨੂੰ। 73ਵਾਂ ਸੰਵਿਧਾਨ ਸੰਸ਼ੋਧਨ ਜੋ 1992 ਨੂੰ ਕੀ ਹੋਇਆ ਸੀਗਾ? ਲਾਗੂ ਹੋਇਆ ਸੀਗਾ। ਤਾਂ ਇਸੇ ਲੈਵਲ ਤੇ ਇੱਕ ਕੁਐਸਚਨ ਹੈ ਕਿ ਮੱਧਵਰਤੀ ਅਤੇ ਜ਼ਿਲ੍ਹਾ ਪੱਧਰ ਤੇ ਪੰਚਾਇਤਾਂ ਦੇ ਅਧਿਅਕਸ਼ ਕੌਣ ਹੁੰਦੇ ਹਨ? ਤਾਂ ਇਹਦੇ ਵਿੱਚੋਂ ਪੰਚਾਇਤੀ ਰਾਜ ਵਿਵਸਥਾ ਨਾਲ ਹੀ ਜੁੜਿਆ ਇੱਕ ਕੁਐਸਚਨ ਹੈ, ਇਹਦਾ ਵੀ ਤੁਸੀਂ ਜਵਾਬ ਦੇ ਦਿਆ ਜੇ। ਲੋਕਾਂ ਦੁਆਰਾ ਸਿੱਧੇ ਤੌਰ ਤੇ ਚੁਣੇ ਗਏ, ਪੰਚਾਇਤ ਮੈਂਬਰਾਂ ਦੁਆਰਾ ਚੁਣੇ ਗਏ, ਰਾਜ ਦੀ ਵਿਧਾਨ ਸਭਾ ਦੁਆਰਾ ਚੁਣੇ ਗਏ ਜਾਂ ਰਾਜ ਦੁਆਰਾ ਨਾਮਜ਼ਦ ਕੀਤੇ ਜਾਂਦੇ ਹੈ। ਤੇ ਜਿਹੜੇ ਆਪਾਂ ਪੰਚਾਇਤਾਂ ਦੇ ਤਿੰਨ ਪੱਧਰ ਪੜ੍ਹਦੇ ਹਾਂ, ਤਾਂ ਜ਼ਿਲ੍ਹਾ ਪੱਧਰ ਤੇ ਇਹ ਕੁਐਸਚਨ ਹੈ, ਤੁਸੀਂ ਇਹਦਾ ਜਵਾਬ ਕਮੈਂਟ ਬਾਕਸ ਤੇ ਦਿਆ ਜੇ। ਤੇ ਓਕੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।